ਸਤਿ ਸ਼੍ਰੀ ਅਕਾਲ, ਨਮਸਕਾਰ ਦੋਸਤੋ, ਮੈਂ Gurvinder Sharma Bathinda ਤੋਂ ਸਨੇਕ ਰੈਸਕਿਊਅਰ ਅਤੇ ਵਾਈਲਡ ਲਾਈਫ ਸੇਵਰ। ਮੈਂ ਤੁਹਾਨੂੰ ਸੱਪ ਬਾਰੇ ਕੁਝ ਜਾਣਕਾਰੀ ਦੇਣੀ ਚਾਹੁੰਦਾ ਕਿ ਜਿਹੜਾ ਇਹ ਸੱਪ ਤੁਸੀਂ ਮੇਰੇ ਹੱਥ 'ਚ ਦੇਖ ਰਹੇ ਹੋ, ਇਹਦਾ ਨਾਂ ਹੈ ਸਪੈਕਟੀਕਲਡ ਕੋਬਰਾ। ਪਦਮ ਸੱਪ ਵੀ ਇਸ ਨੂੰ ਕਿਹਾ ਜਾਂਦਾ ਹੈ, ਭਾਰਤ ਦੇ ਸਭ ਤੋਂ ਵੱਧ ਜ਼ਹਿਰੀਲੇ ਸੱਪਾਂ ਵਿੱਚੋਂ ਇੱਕ। ਇਹਦੇ ਅੰਦਰ ਨਿਊਰੋਟੌਕਸਿਨ ਤੇ ਕਾਰਡੀਓਟੌਕਸਿਨ ਦੋ ਵੈਨਮ ਹੁੰਦੇ ਨੇ। ਇਹ ਸੱਪ ਬਹੁਤ ਜ਼ਿਆਦਾ ਜ਼ਹਿਰੀਲਾ ਅਤੇ ਅਗਰੈਸਿਵ ਸੱਪ ਹੁੰਦਾ, ਪਰੰਤੂ ਇਹ ਓਨਾ ਚਿਰ ਕਿਸੇ ਨੂੰ ਕੁਛ ਨਹੀਂ ਕਹਿੰਦਾ ਜਦੋਂ ਤੱਕ ਇਸ ਦੀ ਮਾਰ ਦੇ ਵਿੱਚ ਕੋਈ ਨਹੀਂ ਆਉਂਦਾ ਜਾਂ ਇਸ ਨੂੰ ਛੇੜਦਾ ਨਹੀਂ ਜਾਂ ਇਸ ਨੂੰ ਇਹ ਨਹੀਂ ਲੱਗਦਾ ਕਿ ਮੈਨੂੰ ਇਸ ਚੀਜ਼ ਤੋਂ ਖਤਰਾ ਹੈ। ਉਸ ਤੋਂ ਬਾਅਦ ਹੀ ਸੱਪ ਹੈ ਜਿਹੜਾ ਉਹ ਕਿਸੇ ਦੇ ਉੱਤੇ ਅਟੈਕ ਕਰਦਾ। ਪਿਛਲੇ ਦਿਨੀਂ ਮੈਂ ਕੁਝ ਵੀਡੀਓ ਦੇਖੀਆਂ ਜਿਹਦੇ ਵਿੱਚ ਦੱਸਿਆ ਗਿਆ ਸੀ ਕਿ ਕੋਈ ਸੱਪ ਹੈ ਉਹ ਕਿਸੇ ਸਬਜ਼ੀ ਦੇ ਉੱਤੇ ਡੰਗ ਮਾਰ ਰਿਹਾ ਹੈ, ਜਾਂ ਇੱਕ ਸੱਪ ਸੀ ਕਿ ਉਹ ਇੱਕ ਫਰੂਟ ਦੇ ਉੱਤੇ ਜਿਹੜਾ ਹੈਗਾ ਡੰਗ ਮਾਰ ਰਿਹਾ, ਦੰਦ ਚਬੋ ਰਿਹਾ। ਦੋਸਤੋ, ਇਹ ਬਿਲਕੁਲ ਵੀ ਗਲਤ ਹੈ, ਇੱਦਾਂ ਕਦੇ ਵੀ ਨਹੀਂ ਹੁੰਦਾ, ਕਿਉਂਕਿ ਭਾਰਤ ਜਾਂ ਦੁਨੀਆ ਦਾ ਕੋਈ ਵੀ ਸੱਪ ਹੈ ਜਿਹੜਾ ਉਹ ਮਾਸਾਹਾਰੀ ਹੁੰਦਾ। ਉਹ ਸੱਪ ਕਦੇ ਵੀ ਫਲ, ਸਬਜ਼ੀਆਂ ਜਾਂ ਬਨਸਪਤੀ ਨੂੰ ਨਹੀਂ ਖਾਂਦੇ, ਉਹ ਸਿਰਫ ਤੇ ਸਿਰਫ ਮਾਸ ਖਾਂਦੇ ਨੇ। ਇਨਫਰਾਰੈੱਡ ਇਹਨਾਂ ਨੂੰ ਦਿਖਾਈ ਦਿੰਦਾ ਹੁੰਦਾ। ਅਤੇ ਦੂਜੀ ਸਭ ਤੋਂ ਵੱਡੀ ਗੱਲ ਕਿ ਅਸੀਂ ਕਹਿ ਦਿੰਦੇ ਹਾਂ ਕਿ ਸੱਪ ਦੁੱਧ ਪੀਂਦਾ ਹੈ ਜਾਂ ਕੋਈ ਇੱਦਾਂ ਦੀ ਹੋਰ ਚੀਜ਼ ਉਸ ਦੇ ਉੱਤੇ ਉਹਨੂੰ ਪਿਆਈ ਜਾਂਦੀ ਹੈ। ਦੋਸਤੋ, ਸੱਪ ਦੀ ਖੁਰਾਕ ਨਹੀਂ ਹੈਗੀ ਦੁੱਧ। ਸੱਪ ਕਦੇ ਵੀ ਦੁੱਧ ਨਹੀਂ ਪੀਂਦਾ। ਸੱਪ ਨੂੰ ਜੇਕਰ ਦੁੱਧ ਪਿਆਇਆ ਜਾਂਦਾ ਤਾਂ ਉਹ ਤਰਲ ਪਦਾਰਥ ਲਿਕੁਇਡ ਸਮਝ ਕੇ ਪੀ ਲੈਂਦਾ, ਪਰੰਤੂ ਥੋੜ੍ਹੇ ਸਮੇਂ ਬਾਅਦ ਹੀ ਉਸ ਨੂੰ ਬਾਹਰ ਕੱਢ ਦਿੰਦਾ, ਕਿਉਂਕਿ ਜੇਕਰ ਉਹਦੇ ਪੇਟ ਦੇ ਅੰਦਰ ਦੁੱਧ ਰਹਿ ਜਾਵੇ ਤਾਂ ਉਹਨੂੰ ਜਿਹੜਾ ਹੈਗਾ ਨਮੂਨੀਆ ਹੋ ਜਾਂਦਾ, ਲੰਗਜ਼ ਇਨਫੈਕਸ਼ਨ ਹੋ ਜਾਂਦੀ ਹੈ ਅਤੇ ਕੁਛ ਘੰਟਿਆਂ ਦੇ ਵਿੱਚ ਸੱਪ ਦੀ ਮੌਤ ਹੋ ਜਾਂਦੀ ਹੈ। ਸੱਪ ਉਸ ਨੂੰ ਆਪਦੇ ਅੰਦਰ ਨਹੀਂ ਰੱਖਦਾ, ਬਾਹਰ ਕੱਢ ਦਿੰਦਾ, ਚਾਹੇ ਮਲ ਮੂਤਰ ਰਾਹੀਂ ਚਾਹੇ ਮੂੰਹ ਰਾਹੀਂ ਉਸ ਚੀਜ਼ ਨੂੰ ਜਾਂ ਦੁੱਧ ਨੂੰ ਬਾਹਰ ਕੱਢ ਦਿੰਦਾ, ਕਿਉਂਕਿ ਕੈਲਸ਼ੀਅਮ ਨੂੰ ਡਾਈਜੈਸਟ ਕਰਨ ਵਾਲੇ ਉਹਦੇ ਅੰਦਰ ਐਂਜ਼ਾਈਮ ਨਹੀਂ ਹੁੰਦੇ। ਸੱਪ ਦੇ ਕੰਨ ਨਹੀਂ ਹੁੰਦੇ। ਸੱਪ ਨੂੰ ਇਸ ਕਰਕੇ ਬੀਨ ਵਗੈਰਾ ਕੁਛ ਨਹੀਂ ਦਿਖਾਈ ਦਿੰਦੀ। ਜਿਸ ਤਰੀਕੇ ਨਾਲ ਮੇਰਾ ਹੱਥ ਹਿੱਲ ਰਿਹਾ ਸੀ, ਸੱਪ ਉਸ ਪਾਸੇ ਨੂੰ ਹਿੱਲ ਰਿਹਾ ਸੀ, ਕਿਉਂਕਿ ਸੱਪ ਨੂੰ ਸਾਹਮਣੇ ਚੀਜ਼ ਦਿਖਾਈ ਦੇ ਰਹੀ ਹੁੰਦੀ ਹੈ। ਬੀਨ ਨਾਲ ਜਾਂ ਆਵਾਜ਼ ਨਾਲ ਸੱਪ ਦਾ ਕੋਈ ਸੰਬੰਧ ਨਹੀਂ। ਸੱਪ ਕਦੇ ਵੀ ਬਦਲਾ ਨਹੀਂ ਲੈਂਦਾ। ਸੱਪ ਦੇ ਸਿਰ 'ਚ ਕੋਈ ਮਣੀ ਮਣਕਾ ਨਾਗਮਣੀ ਨਹੀਂ ਹੁੰਦੀ। ਕੋਬਰਾ ਸੱਪ ਦੀ ਉਮਰ ਜਿਹੜੀ ਹੈਗੀ ਹੈ 20 ਤੋਂ 25 ਸਾਲ ਹੁੰਦੀ ਹੈ। ਤਾਂ ਇਹ ਵੀ ਨਹੀਂ ਹੁੰਦਾ ਕਿ ਸੱਪ ਦੇਹਧਾਰੀ ਜਾਂ ਇੱਛਾਧਾਰੀ ਬਣ ਜਾਂਦਾ ਹੈ, ਦੇਹ ਪਲਟਾ ਲੈਂਦਾ, ਜਾਂ ਸੱਪ ਜਿਹੜਾ ਹੈਗਾ 100 ਸਾਲ ਦਾ ਹੋ ਜਾਂਦਾ, ਉਸ ਤੋਂ ਬਾਅਦ ਉਹ ਇੱਛਾਧਾਰੀ ਬਣਨ ਲੱਗ ਜਾਂਦਾ। ਇੱਦਾਂ ਦਾ ਵੀ ਕੁਛ ਨਹੀਂ ਹੁੰਦਾ। ਬਹੁਤ ਸਾਰੀਆਂ ਮਿੱਥ ਨੇ ਸੱਪਾਂ ਬਾਰੇ, ਇਹਨਾਂ ਨੂੰ ਜਾਣੋ।